ਉਹ ਚੱਕਰ 'ਚ ਨਹੀਂ ਪੈਣਾ ਮਾਲਾ ਵਾਲੇ 'ਚ। ਇਹ ਵੀ ਚੱਲਦਾ ਨਾ ਕਈ ਵਾਰ ਵੀ ਇੱਦਾਂ ਜੇ ਐਂ ਮਾਲਾ ਐਂ ਜੇ ਘੁਮਾਉਣੇ, ਇਹ ਮਣਕੇ ਘੁਮਾਉਣ ਵਾਲਾ ਚੱਕਰ ਨਹੀਂ ਗੁਰਮੱਤ 'ਚ। ਕਿਸੇ ਮੱਤ ਅਨਮੱਤ 'ਚ ਹੋਊ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਤਾਂ ਗੁਰਮੱਤ ਪੇਸ਼ ਕਰ ਰਹੇ ਹਾਂ ਨਾ, ਐਵੇਂ ਗੁੱਸਾ ਨਹੀਂ ਕਰੀਦਾ ਹੁੰਦਾ। ਗੁਰਮੱਤ ਦੇ ਮੁਤਾਬਕ ਕੀ ਹੈ? ਕਬੀਰ ਜਪਣੀ ਕਾਠ ਕੀ ਕਿਆ ਦਖਲਾਵੇਂ ਲੋਏ। ਕਬੀਰ ਸਾਹਿਬ ਜੀ ਮਹਾਰਾਜ ਕਹਿੰਦੇ ਆ, ਕਾਠ ਦੀ ਮਾਲਾ ਕੀ ਦਿਖਾਉਂਦਾ ਫਿਰਦਾ ਲੋਕਾਂ ਨੂੰ। ਕਬੀਰ ਜਪਣੀ ਕਾਠ ਕੀ ਕਿਆ ਦਖਲਾਵੇਂ ਲੋਏ। ਉਸ ਵੇਲੇ ਕਾਠ ਦੀ ਚੱਲਦੀ ਸੀ ਕਿ ਰਮਜ ਦੇਵਾਂ ਮੈਂ ਕੀ ਕਹਿਣਾ ਚਾਹੁੰਦਾ ਹੈ, ਭਾਵੇਂ ਕਿ ਤੂੰ ਆਏ ਨਾ ਕਹਿੰਦੀ ਮੇਰੇ ਕੋਲ ਕਾਠ ਦੀ ਨਹੀਂ, ਮੇਰੇ ਕੋਲ ਤਾਂ ਲੋਹੇ ਦੀ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਹਾਂਜੀ, ਇੱਕ ਮੈਨੂੰ ਕਹਿੰਦਾ, ਇੱਕ ਥਾਂ ਹਾਸੀ ਆਈ ਮੈਨੂੰ, ਕਹਿੰਦਾ ਭਾਈ ਸਾਹਿਬ ਮੇਰੇ ਕੋਲ ਤਾਂ ਲੋਹੇ ਦੀ ਹੈ, ਸਰਬ ਲੋਹ ਦੀ ਕਹਿੰਦਾ। ਲੈ ਦੱਸੋ, ਵੀ ਤਾਂ ਭਾਵ ਹੁੰਦੇ ਆ, ਭਾਵ ਸਮਝਣਾ। ਸੋ ਕਬੀਰ ਜਪਣੀ ਕਾਠ ਕੀ ਕਿਆ ਦਖਲਾਵੇਂ ਲੋਏ, ਹਿਰਦੈ ਰਾਮ ਨਾ ਚੇਤਨੀ ਇਹ ਜਪਣੀ ਕਿਆ ਹੋਏ।
ਕਿਆ ਹੋਈ।
ਜੇ ਤੇਰੇ ਹਿਰਦੇ ਵਿੱਚ ਪਰਮੇਸ਼ਰ ਦਾ ਚਿੰਤਨ ਨਹੀਂ, ਇਹ ਮਾਲਾ ਦਾ ਮਣਕਾ ਘੁਮਾ ਕੇ ਕਿਆ ਹੋ ਜਾਣਾ, ਭਾਵ ਕੁਛ ਨਹੀਂ ਹੋਣਾ। ਇਹ ਬਾਹਰ ਮੁਖੀ ਕਿਰਿਆ ਕੁਛ ਨਹੀਂ, ਇਹ ਨਹੀਂ ਘੁਮਾਉਣਾ। ਸੋ ਫਿਰ ਮਾਲਾ ਕੀ ਹੈ? ਕਹਿੰਦੇ ਰਸਨਾ ਹੀ ਮਾਲਾ ਹੈ। ਬਸ ਜੀਭ ਨਾਲ ਬੋਲ ਕੇ ਧਿਆਨ ਨਾਲ ਸੁਣਨਾ, ਇਸ ਇਸ ਨੂੰ ਹੀ ਮਾਲਾ ਸਮਝ ਲਓ। ਕਹਿੰਦੇ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਸਪਸ਼ਟ ਹੋ ਗਿਆ।
ਰਾਮ।
ਕਹਿੰਦੇ ਮੇਰੀ ਸਿਮਰਨੀ ਮੇਰੀ ਜੀਭ ਹੈ, ਮੇਰੀ ਮਾਲਾ ਮੇਰੀ ਜੀਭ ਹੈ, ਬਸ ਜੀਭ ਹੀ ਮਾਲਾ ਕਹਿੰਦੇ ਬਸ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾਂ ਕੋ ਸੁਖ ਬਿਸਰਾਮ। ਆਦ ਜੁਗਾਦੀ ਮੀ ਭਾਵ ਵੀ ਜੁਗਾਂ ਜੁਗਾਂਤਰਾਂ ਤੋਂ ਲੈ ਕੇ ਸ਼ੁਰੂ ਤੋਂ ਲੈ ਕੇ ਜਿੰਨੇ ਵੀ ਰੱਬ ਦੇ ਪਿਆਰੇ ਹੋਏ, ਉਹਨਾਂ ਨੇ ਰਸਨਾ ਤੋਂ ਸ਼ੁਰੂ ਕੀਤੀ ਹੈ ਭਗਤੀ। ਰਸਨਾ ਹੀ ਪਹਿਲਾਂ ਮਾਲਕ ਦੀ ਗੁਣ ਗਾਉਂਦੀ ਹੈ। ਬਾਣੀ 'ਚ ਬਚਨ ਆਉਂਦਾ ਨਾ, ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਕਹਿੰਦੇ ਜੁਗਾਂ ਜੁਗਾਂਤਰਾਂ ਤੋਂ ਲੈ ਕੇ ਜੋ ਵੀ ਰੱਬ ਦੇ ਪਿਆਰੇ ਹੋਏ, ਕਹਿੰਦੇ ਸ਼ੁਰੂਆਤ ਰਸਨਾ ਤੋਂ ਹੀ ਹੋਈ ਹੈ। ਆਦ ਜੁਗਾਦੀ ਸਗਲ ਭਗਤ ਤਾਂ ਕੋ ਸੁਖ ਬਿਸਰਾਮ।
ਬਿਸਰਾਮ।
ਫਿਰ ਉਹਨਾਂ ਨੂੰ ਅੰਦਰ ਦਾ ਆਤਮਿਕ ਸੁੱਖ, ਅੰਦਰ ਦਾ ਟਿਕਾਅ ਪ੍ਰਾਪਤ ਹੋਇਆ, ਜਿਨ੍ਹਾਂ ਨੇ ਸ਼ੁਰੂ ਵਿੱਚ ਜੀਭ ਨੂੰ ਹੀ ਮਾਲਾ ਬਣਾ ਲਿਆ। ਸਪਸ਼ਟ ਹੋ ਗਈ ਜੀ ਬਾਣੀ ਦੀ katha? ਮੇਰੀ katha ਤਾਂ ਨਹੀਂ ਨਾ ਕੋਈ ਰਹੀ। ਤੇ ਇਹ ਜਿਹੜੀ ਮਣਕਿਆਂ ਵਾਲੀ ਕੱਟਤੀ, ਇਹ ਕੱਟਤੀ। ਸੋ ਕਿਤੇ ਬਾਣੀ 'ਚ ਵਚਨ ਆਉਂਦੇ ਨੇ ਇਦਾਂ ਦੇ ਵੀ ਗਲ ਮਾਲਾ
ਤਿਲਕ ਲਲਾਟ।
ਤਿਲਕ ਲਲਾਟੰ, ਕਈ ਗਲ 'ਚ ਪਾ ਲੈਂਦੇ ਨੇ, ਕਈ ਇੱਥੇ ਲਪੇਟੀ ਜੀ ਫਿਰਦੇ ਆ। ਕਹਿੰਦੇ ਗਲ ਮਾਲਾ ਤਿਲਕ ਲਿਲਾਟੰ, ਦੋਇ ਧੋਤੀ ਬਸਤਰ ਕਪਾਟੰ, ਜੋ ਜਾਣਸ ਬ੍ਰਹਮੰ ਕਰਮੰ ਸਭ ਫੋਕਟ ਨਿਸ਼ਚੋ ਕਰਮੰ।
ਨਿਸ਼ਚੋ ਕਰਮੰ।
ਗੁਰੂ ਨਾਨਕ ਬਾਬਾ ਜੀ ਕਹਿੰਦੇ ਨਿਸ਼ਚੇ ਕਰਕੇ ਪੱਕਾ ਕਰਕੇ ਜਾਣ ਲਓ, ਗਲ 'ਚ ਮਾਲਾ ਪਾਉਣੀ, ਇਹ ਟਿੱਕੀ ਟੁੱਕੇ ਜੇ ਲਾਉਣੇ, ਇਹ ਫੋਕਟ ਕਰਮ ਹੈ, ਧਰਮ ਦਾ ਕੰਮ ਨਹੀਂ। ਗੁਰੂ ਨਾਨਕ ਬਾਬਾ ਜੀ ਕਹਿੰਦੇ। ਪਰ ਹਾਏ ਹਾਏ ਇਹੋ ਜਿਹੀਆਂ ਨਕਲੀ ਫੋਟੋਆਂ ਪ੍ਰਚਲਿਤ ਹੋ ਗਈਆਂ, ਗੁਰੂ ਬਾਬਾ ਜੀ ਦੇ ਮਾਲਾ ਪਾਤੀ, ਜਦ ਕਿ ਆਪਣੇ ਬਾਬਾ ਜੀ ਬਾਣੀ 'ਚ ਕਹਿੰਦੇ ਮਾਲਾ ਪਾਉਣਾ ਕੋਈ ਧਰਮ ਦਾ ਕੰਮ ਨਹੀਂ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਨਹੀਂ ਲਿਖਿਆ, ਦੱਸ ਦਿਓ ਮੈਨੂੰ ਤੁਸੀਂ।
Gurbani ਅਨੁਸਾਰੀ katha ਕਿਸੇ ਕਿਸੇ ਨੂੰ ਮਾਫ ਆਉਂਦੀ ਹੈ। Gurbani ਵਿੱਚ ਗੁਰੂ ਸਾਹਿਬ ਕਹਿੰਦੇ ਧਰਮ ਦਾ ਕੰਮ ਥੋੜ੍ਹਾ ਹੈ ਮਾਲਾ ਪਾਲੀ ਗਲ 'ਚ। ਇੱਥੇ ਗੁਰੂ ਨਾਨਕ ਬਾਬਾ ਜੀ ਦੇ ਕਿੰਨਾ ਧੱਕਾ ਸਤਪੁਰਸ਼ਾਂ ਨਾਲ, ਗਲ 'ਚ ਵੀ ਮਾਲਾ ਪਾਤੀਆਂ, ਇੱਥੇ ਦਸਤਾਰ 'ਤੇ ਵੀ ਮਾਲਾ, ਇੱਥੇ ਇੱਥੇ ਵੀ ਲਾ ਦਿੱਤੀ, ਹੱਥ 'ਚ ਵੀ ਮਾਲਾ ਲਮਕਾਤੀਆਂ ਏ। ਫੋਟੋ ਬਣਦੀ ਇੱਦਾਂ ਦੀਆਂ, ਇੱਥੇ ਵੀ ਮਾਲਾ ਲਮਕੀ ਜਾਂਦੀ ਹੈ, ਦਸਤਾਰ 'ਤੇ ਵੀ ਮਾਲਾ ਪਾਤੀ, ਗਲ 'ਚ ਵੀ ਮਾਲਾ ਪਾਤੀ। ਇਹ ਕੌਣ ਪਾ ਗਿਆ ਮਾਲਾ? ਜਦ ਕਿ ਗੁਰੂ ਨਾਨਕ ਸਾਹਿਬ ਕਹਿ ਰਹੇ ਹੈ ਬਾਣੀ 'ਚ ਇਹ ਮਾਲਾ ਪਾਉਣਾ ਕੋਈ ਧਰਮ ਦਾ ਕੰਮ ਨਹੀਂ। ਸਮਝੋ ਇਸ ਗੱਲ ਨੂੰ। ਇਸ ਕਰਕੇ ਸੁਚੇਤ ਹੋਣਾ ਅਸੀਂ ਬਚਣਾ ਹੈ, ਸਮਝੋ। ਸੋ ਸਮਝ ਲਿਆ ਆਪਾਂ ਮਾਲਾ ਕੀ ਹੈ, ਜੀਭ ਰਸਨਾ, ਤੇ ਹੱਥਾਂ ਨਾਲ ਵੀ ਮਾਲਾ ਫੇਰਨੀ ਹੈ, ਉਹ ਵੀ ਦੱਸਿਆ ਕਿਵੇਂ ਫੇਰਨੀ ਹੈ। ਇੱਕ ਲਾਈਨ ਦੇ ਵਿੱਚ ਹੀ ਗੱਲ ਕਲੀਅਰ ਹੈ, ਉਹ ਕਿਵੇਂ ਫੇਰਨੀ ਹੈ ਸੁਣਿਓ। ਸੁਕ੍ਰਿਤ ਕਰਨੀ, ਸੁਕ੍ਰਿਤ ਕਰਨੀ ਸਾਰ ਜਪ ਮਾਲੀ।
ਕਰਨੀ
ਸਾਰ ਦਾ ਮਤਲਬ ਸ੍ਰੇਸ਼ਟ, ਸਭ ਤੋਂ ਵਧੀਆ। ਸਾਰ ਦਾ ਅਰਥ, ਜਪ ਮਾਲੀ ਦਾ ਅਰਥ ਮਾਲਾ, ਸੁਕ੍ਰਿਤ ਦਾ ਅਰਥ, ਸੁਕ੍ਰਿਤ ਕਰਨੀ ਦਾ ਅਰਥ ਚੰਗੇ ਕੰਮ ਕਰਨੇ। ਪੂਰਾ ਅਰਥ ਕੀ ਬਣ ਗਿਆ? ਇਹਨਾਂ ਹੱਥਾਂ ਨਾਲ ਚੰਗੇ ਕੰਮ ਕਰਨੇ ਹੀ ਸਾਰਿਆਂ ਤੋਂ ਵਧੀਆ ਮਾਲਾ ਹੈ ਜਿਹੜੀ ਹੱਥਾਂ ਨਾਲ ਫੇਰਨੀ ਹੁੰਦੀ ਹੈ। ਭਾਵੇਂ ਇਹਨਾਂ ਹੱਥਾਂ ਨਾਲ ਨੇਕ ਕੰਮ ਕਰੋ, ਇਹੀ ਮਾਲਾ ਹੱਥਾਂ ਨਾਲ ਫੇਰਨੀ ਹੈ। ਸਪਸ਼ਟ ਹੋ ਗਈ ਗੱਲ? ਕਿੰਨੀਆਂ ਸਪਸ਼ਟ ਗੱਲਾਂ ਹੈ। ਆ ਆ ਪਿਆਰਾ ਬਚਨ ਯਾਦ ਕਰ ਲਿਓ ਦੁਬਾਰੇ ਬਾਣੀ ਦਾ। ਸੁਕ੍ਰਿਤ ਕਰਨੀ ਸਾਰ ਜਪ ਮਾਲੀ। ਇਹਨਾਂ ਹੱਥਾਂ ਨਾਲ ਨੇਕ ਕੰਮ ਕਰਨੇ ਸਾਰਿਆਂ ਤੋਂ ਵਧੀਆ ਮਾਲਾ ਹੈ ਜਿਹੜੀ ਹੱਥਾਂ ਨਾਲ ਫੇਰਨੀ ਹੈ। ਇਹ ਹੱਥ ਐਵੇਂ ਬਹਿ ਕੇ ਮਣ ਕੇ ਘੁਮਾਉਣ ਵਾਸਤੇ ਨਹੀਂ ਲਾਏ, ਇਹ ਹੱਥ ਨੇਕ ਕੰਮ ਕਰਨੇ ਹੈ। ਸਪਸ਼ਟ ਹੋ ਗਈ ਬਾਣੀ ਤੋਂ ਗੱਲ? ਸੋ ਇੱਕ ਇਤਿਹਾਸ ਕ੍ਰਮ ਦੇ ਦੇਵਾਂ। ਇੱਕ ਨਾ ਇਤਿਹਾਸ ਵਿੱਚ ਜਲਣ ਹੋਇਆ, ਜਲਣ ਉਹ ਇੱਕ ਤਰ੍ਹਾਂ ਕਹਿ ਲਓ ਵੀ ਹਾਸ ਰਾਸ ਦਾ ਗੁਰਮੁਖ ਪਿਆਰਾ ਸੀ, ਵੀ ਹਸਾਉਣਾ ਜਿਹਾ ਸੁਭਾਅ ਸੀ। ਕਈ ਹੁੰਦਾ ਨਹੀਂ ਕਿ ਵੀ ਹਸਾਉਲੇ ਜਿਹੇ ਸੁਭਾਅ ਦੇ ਹੁੰਦੇ ਨੇ ਗੁਰਸਿੱਖ, ਵੀ ਗੱਲ ਵਧੀਆ ਕਰਦੇ ਆ, ਜਿਵੇਂ ਸੁਥਰੇ ਸਾਹ ਹੋਇਆ ਦੇਖੋ। ਹਾਂਜੀ, ਉਹ ਇਦਾਂ ਦੀ ਬਿਰਤੀ ਦਾ ਸੀ ਜਲਣ। ਇਹ ਬਠਿੰਡੇ ਦਾ ਸੀ। ਕਹਿੰਦੇ ਇੱਕ ਵਾਰੀ ਆਪਣੇ ਖੇਤ ਨੂੰ ਜਾਵੇ, ਗੱਡਾ ਜੋੜੀ ਜਾਂਦਾ ਸੀ ਬਲਦ। ਉਹਨੇ ਦੇਖਿਆ ਕਿਸੇ ਟਿੱਬੇ ਦੇ ਉੱਤੇ ਧੂਣਾ ਲਾਈ ਬੈਠੇ ਨੇ, ਧੂਣਾ ਲਾਈ ਬੈਠੇ ਨੇ ਕੁਝ ਮਹਾਤਮਾ ਕਹਾਉਣ ਵਾਲੇ, ਵੀ ਕਹਾਉਂਦੇ ਐ ਹੈ ਨਹੀਂ, ਸਿਰ 'ਚ ਸੁਆਹ ਪਾਈ ਐ, ਕੇਸ ਖਿਲਾਰੇ ਹੋਏ ਐ, ਧੂਣਾ ਲਾਇਆ ਹੋਇਆ, ਮਾਲਾ ਘੁਮਾਈ ਜਾਂਦੇ ਐ।
ਜੱਲਣ ਦੀ ਨਿਗਾਹ ਪੈ ਗਈ ਤਾਂ ਨਿਗਾਹ ਪਈ ਜਿਸ ਵੇਲੇ ਖੇਤ ਜਾ ਰਿਹਾ ਸੀ, ਰੋਕ ਕੇ ਆਪਣਾ ਗੱਡਾ ਉਹਨਾਂ ਕੋਲੇ ਜਾ ਚੜਿਆ ਟਿੱਬੀ ਤੇ ਟਿੱਬੀ ਤੇ ਕਹਿੰਦੇ ਕੀ ਕਰਦੇ ਹੋ? ਕਹਿੰਦੇ ਮਾਲਾ ਫੇਰਦੇ ਆ। ਕਹਿੰਦੇ ਨਾ ਕੀ ਹੋਊ, ਇਹ ਕੀ ਸਵਾਰੂ? ਕਿ ਸਿੱਧਾ ਸੁਭਾਅ ਸੀ। ਉਸ ਵੇਲੇ ਜੱਲਣ ਕਹਿੰਦਾ ਕਹਿੰਦਾ ਉਹ ਵੇਖੋ ਜੱਟ ਦਾ ਜੱਪ ਮਾਲ ਖੜਾ, ਉਹ ਦੇਖੋ ਜਿਹਨੂੰ ਬਲਦ ਜੁੜੇ ਹੋਏ ਐ, ਜਦੋਂ ਤੁਰਦਾ ਨਾ ਫਿਰ ਉਹ ਦੇਖ ਗੱਡਾ, ਉਹ ਦੇਖੋ ਕਿੱਡੇ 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 ਪਹੀਏ ਘੁੰਮਦੇ ਆ, ਉਹ ਦੇਖੋ ਕਿੱਡੇ ਵੱਡੇ ਪਹੀਏ ਘੁੰਮਦੇ ਆ, ਉਹ ਜੱਪ ਮਾਲ। ਤੇ ਫਿਰ ਜਾ ਕੇ ਮੈਂ ਖੇਤ ਇਹਨਾਂ ਬਲਦਾਂ ਦੇ ਨਾਲ ਖੂਹ ਦੀ ਮਾਲਾ ਜੋੜਨੀ ਹੈ, ਫਿਰ ਖੂਹ ਖੂਹ ਦੀ ਮਾਲਾ ਘੁੰਮਣੀ ਹੈ, ਫਿਰ ਟਿੰਡਾਂ ਰੂਪੀ ਮਾਲਾ ਘੁੰਮਣੀ ਹੈ, ਫਿਰ ਪਾਣੀ ਆਉਣਾ, ਧਰਤੀ 'ਤੇ ਪਾਣੀ ਲੱਗਣਾ, ਪਸ਼ੂਆਂ ਨੇ ਪੀਣਾ, ਪੰਛੀਆਂ ਨੇ ਪੀਣਾ, ਅੰਨ ਪੈਦਾ ਹੋਣਾ, ਜੋ ਅਸੀਂ ਤੇ ਤੁਸੀਂ ਵੀ ਛਕਣਾ, ਤੁਸੀਂ ਵੀ ਛਕਣਾ। ਇਹ ਤੁਹਾਡੀ ਮਾਲਾ ਦਾ ਮਣਕਾ ਘੁਮਾਇਆ ਕਿਸੇ ਦਾ ਕੀ ਸਵਾਰੂ ਆ? ਬੋਲੋ ਸਤਨਾਮ। ਇਹ ਮਾਲਾ ਦਾ ਮਣਕਾ ਘੁਮਾਇਆ ਕੀ ਸਵਾਰੂ? ਸੋ ਕਹਿਣ ਦਾ ਭਾਵ ਕੀ ਹੈ, ਇਹ ਕੁਝ ਗੁਰਮਤਿ ਭਗਤੀ ਵਿੱਚ ਸ਼ਾਮਲ ਨਹੀਂ ਵੀ ਮਾਲਾ ਤੇ ਜੇ ਕੋਈ ਕੰਮ ਵਾਲਾ ਕਿਸਾਨ ਹੈ, ਮਜ਼ਦੂਰ ਹੈ, ਘਰੇ ਕੰਮ ਕਰਦੀਆਂ ਮਾਈਆਂ ਕੀ ਮਾਲਾ ਫੇਰ ਸਕਦੀਆਂ? ਬੋਲੋ। ਤੇ ਫੇਰਨ ਲੱਗ ਗਈਆਂ। ਫਿਰ ਹੁਣ ਸੱਸ ਕਹੇ ਪੁੱਤ ਆਹ ਕੰਮ ਕਰ ਲਾ, ਨੂੰਹ ਕਹੇ ਮੈਂ ਮਾਲਾ ਫੇਰਦੀ ਹਾਂ, ਫਿਰ ਕੀ ਹੋਊ ਭਲਾ? ਦੱਸ ਦਿਓ ਮੈਨੂੰ ਕੀ ਹੋਊ? ਸਮਝ ਗਏ ਬਸ। ਇਸ ਕਰਕੇ ਕਿਵੇਂ ਕਰਨਾ ਭਲਾ ਇਤਿਹਾਸ ਤੁਸੀਂ ਦੇ ਦਿਆਂ ਸੇਧ। ਬੀਬੀ ਅਮਰੋ ਲੱਸੀ ਰਿੜਕਦੀ ਹੈ ਹੱਥਾਂ ਨਾਲ, ਰਸਨਾ ਨਾਲ ਬਾਣੀ ਯਾਦ ਹੈ, ਜੀਭ ਨਾਲ ਬਾਣੀ ਪੜ੍ਹੀ ਜਾਂਦੀ ਹੈ, ਨਾਲੇ ਘਰ ਦਾ ਕੰਮ ਹੋਈ ਜਾਂਦਾ, ਨਾਲੇ ਭਜਨ ਵੀ ਹੋਈ ਜਾਂਦਾ। ਬੋਲੋ ਸਤਨਾਮ। ਦੇਖਿਆ ਭਗਤੀ ਆ ਗਈ ਨਾ ਇਤਿਹਾਸ ਕਰਾਂ ਮੰਜਿਆ। ਬੀਬੀ ਅਮਰੋ ਦੁੱਧ ਰਿੜਕਦੀ ਵੀ ਬਾਣੀ ਯਾਦ ਵੀ ਕਰੋ, ਪੜ੍ਹੀ ਚੱਲੋ। ਇਹ ਨਾ ਹੋਵੇ ਸੱਸ ਮਾਂ ਕਹੇ ਕਿ ਦੁੱਧ ਰਿੜਕ ਲਾ, ਨੂੰਹ ਕਹੇ ਮੈਂ ਤਾਂ ਪਾਠ ਕਰਦੀ ਹਾਂ। ਬੋਲੋ ਸਤਨਾਮ। ਸਿੱਖਿਆਵਾਂ ਤਾਂ ਵਧੀਆ ਪਈਆਂ ਇਤਿਹਾਸ 'ਚ ਵੀ। ਹਾਂਜੀ, ਰਹੋ ਵਿਚਾਰ। ਸੋ ਆਪਾਂ ਨੂੰ ਪਤਾ ਲੱਗ ਗਿਆ ਇਹਨਾਂ ਗੱਲਾਂ ਦਾ, ਸਮਝ ਆ ਗਈ। ਸੋ ਇਹ ਬਾਣੀ ਵਿੱਚ ਰੱਦ ਕੀਤਾ। ਸੋ ਅਸਲੀ ਭਗਤੀ ਕੀ ਹੈ, ਬਾਣੀ 'ਚੋਂ ਤੁਹਾਨੂੰ ਮੈਂ ਪ੍ਰਮਾਣ ਦਿੱਤੇ ਸਾਰੇ।